ਸੋ ਸਾਡੇ ਗੇਜਾ ਰਾਮ ਨੇ ਜਿਹੜਾ ਵਿਸ਼ਵਾਸ ਦਵਾਇਆ ਹੈ ਕਿ ਸੋਮਵਾਰ ਤੋਂ ਬਾਅਦ ਜਿਹੜਾ ਵੀ ਕੋਈ ਧਰਨਾ ਦਿੱਤਾ ਜਾਊਗਾ ਜਾਂ ਭੁੱਖ ਹੜਤਾਲ ਕੀਤੀ ਜਾਊਗੀ ਜਾਂ ਕੋਈ ਵੀ ਕੁਝ ਹੋਊਗਾ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਸਾਥ ਦਵਾਂਗਾ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ, ਕਿਉਂਕਿ ਇਹ ਕੰਮ ਕਿਸੇ ਇੱਕ ਕੌਮ ਦਾ ਨਹੀਂ, ਇਹ ਸਾਰੀਆਂ ਕੌਮਾਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪੈਣਾ ਹੈ। ਕਿਉਂਕਿ ਇਹ ਨਿਰਾਦਰ ਖਾਲੀ ਸਨਾਤਨ ਧਰਮ ਦੇ ਮੰਦਰਾਂ ਵਿੱਚ ਹੀ ਨਹੀਂ ਹੋ ਰਿਹਾ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹੋ ਰਿਹਾ ਹੈ, ਅਲੱਗ-ਅਲੱਗ ਜਗ੍ਹਾ ਤੇ ਇਹ ਕੰਮ ਹੋ ਰਹੇ ਨੇ। ਉਹ ਸ਼ਰਾਰਤੀ ਅਨਸਰ ਜਿਹੜੇ ਨੇ, ਉਹ ਇਹ ਕੰਮ ਕਰ ਰਹੇ ਨੇ, ਹਿੰਦੂ ਸਿੱਖ ਨੂੰ ਆਪਸ 'ਚ ਲੜਾ ਰਹੇ ਨੇ, ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਸੋ ਅੱਜ ਲੋੜ ਹੈ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਗੇਜਾ ਰਾਮ ਜੀ ਦਾ ਵੀ, ਸਾਡੇ ਹਲਕਾ ਵਿਧਾਇਕ ਤਰਨਜੀਤ ਸਿੰਘ ਸੋਹਨ ਜੀ ਦਾ ਵੀ, ਜਾਂ ਜਿੰਨੀਆਂ ਵੀ ਸਾਡੀਆਂ ਭੈਣਾਂ ਉਰੇ ਆਈਆਂ ਨੇ, ਬ੍ਰਾਹਮਣ ਸਮਾਜ ਆਇਆ ਹੈ, ਜਿੰਨੇ ਲੋਕ ਵੀ ਆਏ ਨੇ ਚੱਲ ਕੇ, ਉਹ ਸਾਡੇ ਵਾਸਤੇ ਨਹੀਂ ਆਏ, ਉਹ ਪ੍ਰਭੂ ਵਾਸਤੇ ਚੱਲ ਕੇ ਆਏ ਨੇ। ਪਰ ਅਸੀਂ ਉਹਨਾਂ ਦਾ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ, ਧੰਨਵਾਦ ਵੀ ਕਰਦੇ ਹਾਂ।
ਸਾਡੇ ਤਾਂ ਇਹੀ ਹੈ ਵੀ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਭੋਲੇ ਸ਼ੰਕਰ। ਭੋਲੇ ਸ਼ੰਕਰ ਦੀ ਜੈ ਕਰਕੇ ਹੀ ਸ਼੍ਰੀ ਭੋਲੇਨਾਥ ਸਭ ਕੇ ਸਾਥ, ਇਹ ਸਭ ਦੇ ਨਾਲ ਹੈ। ਜਿਹੜੀ ਇੱਥੇ ਨਿੰਦਣਯੋਗ ਗੱਲ ਹੋਈ ਹੈ, ਭਗਵਾਨ ਸ਼੍ਰੀ ਭੋਲੇਨਾਥ ਜੀ ਦੀ ਪ੍ਰਤਿਮਾ, ਜੋ ਸ਼੍ਰੀ ਭੋਲੇਨਾਥ ਜੀ ਦੀ ਸਟੈਚੂ ਹੈ, ਉਹਦੇ ਨੂੰ ਭੰਗ ਕੀਤਾ ਗਿਆ। ਇਹ ਜਿਹੜੀ ਨਿੰਦਣਯੋਗ ਗੱਲ ਨਹੀਂ, ਇਹ ਮਹਾ ਜਿਹੜਾ ਬਹੁਤ ਹੀ ਨਿੰਦਿਆ ਦੀ ਗੱਲ ਹੈ, ਜਿਹੜੀ ਅਸੀਂ ਅੱਜ ਮੱਥੇ ਨਮਸਕਾਰ ਕਰਕੇ ਆਏ ਹਾਂ ਔਰ ਜਿਹਦੇ 'ਚ ਦੇਖਣ ਨੂੰ ਮਿਲਿਆ ਵੀ ਇੱਥੇ ਜਿਹੜੀ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਵਿਸ਼ਵਾਸ ਹੈ, ਲੋਕਾਂ ਦਾ ਭਾਈਚਾਰਾ। ਜਿਹੜੇ ਲੋਕ ਇੱਥੇ ਆ ਕੇ ਰਾਜਨੀਤੀ ਰੋਟੀਆਂ ਸੇਕਦੇ ਆ, ਉਹਨਾਂ ਵਾਸਤੇ ਨਿੰਦਿਆ ਦੀ ਗੱਲ ਹੈ। ਇੱਥੇ ਕੇਵਲ ਸਨਾਤਨੀ ਬਣੋ, ਧਾਰਮਿਕ ਬਣੋ, ਲੋਕਾਂ ਨੂੰ ਜੋੜੋ। ਧਰਮ ਜੋੜਤਾ ਹੈ, ਤੋੜਤਾ ਨਹੀਂ। ਇਸੇ ਬਾਰੇ ਲਿਖਿਆ ਕਿ ਨਰ ਪੂਜਾ ਨਾਰਾਇਣ ਪੂਜਾ। ਧਰਮ ਕਿੱਥੇ ਜੋੜਦਾ ਹੈ, ਕਿੱਥੇ ਤੋੜਦਾ ਨਹੀਂ। ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲ ਕਰਦੇ ਹੈ, ਉਹ ਨਿੰਦਣਯੋਗ ਹੈ। ਆਪਾਂ ਇੱਥੇ ਕੱਲ ਰਾਜਨੀਤੀ ਰੋਟੀਆਂ ਵੀ ਸੇਕੀ ਗਈਆਂ, ਰਾਜਨੀਤੀ ਗੱਲਾਂ ਵੀ ਕੀਤੀ ਗਈਆਂ। ਆਪਾਂ ਕੋਈ ਵੀ ਸਰਕਾਰ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਹਿੰਦੁਸਤਾਨ ਦੀ ਹੈ, ਇਹਦੇ ਵਿੱਚ ਕੋਈ ਐਸੀ ਖਿਲਵਾੜ ਕੋਈ ਪੈਦਾ ਕਰਦਾ, ਉਹ ਨਿੰਦਣਯੋਗ ਹੈ। ਸਰਕਾਰਾਂ ਸਾਰੀਆਂ ਸਹੀ ਕੰਮ ਕਰ ਰਹੀਆਂ। ਸਰਕਾਰ ਦਾ ਕੰਮ ਹੈ ਜੁਰਮ ਜਰਮ ਨੂੰ ਕਾਬੂ ਕਰਕੇ ਰੱਖਣਾ। ਇਹ ਜਿਹੜੀ ਸਰਕਾਰ ਹੈ, ਇਹਨਾਂ ਨੂੰ ਕੰਟਰੋਲ ਕਰੇ, ਜਿਹੜੇ ਅਪਰਾਧੀਆਂ ਨੂੰ ਫੜ ਕੇ ਸੰਗਤ ਦੇ ਸਾਹਮਣੇ ਪੇਸ਼ ਕਰੇ। ਅਸਲ 'ਚ ਚੋਰੀ ਕਰਨੀ ਤਾਂ ਚੋਰਾਂ ਵਾਸਤੇ ਹੋਰ ਵੀ ਜਗ੍ਹਾ ਹੈਗੀ ਹੈ, ਪਰ ਇਹ ਮੰਦਰਾਂ ਦੇ ਵਿੱਚ ਆ ਕੇ ਮੂਰਤੀਆਂ ਨੂੰ, ਸ਼ਿਵਾਲੇ ਨੂੰ ਨੁਕਸਾਨ ਪਹੁੰਚਾਉਣਾ, ਇਹ ਕੇਵਲ ਸਨਾਤਨ ਧਰਮ ਦੇ ਉੱਤੇ ਹਮਲਾ ਹੈ, ਇਹ ਕਾਤਲ ਹਮਲਾ ਹੈ। ਇਹ ਅੱਜ ਕਾਤਲ ਹਮਲੇ ਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਇਨਸਾਨੀ ਤੌਰ ਤੇ ਇਸ ਦੀ ਨਿੰਦਿਆ ਕਰਦੇ ਹਾਂ। ਗੱਲ ਹੈ ਵੀ ਇਹ ਪ੍ਰਬੰਧਕਾਂ ਨੂੰ ਪਤਾ ਜਾਂ ਜਿਹੜੀ ਸਰਕਾਰ ਦੀ ਸਿਕਿਉਰਿਟੀ ਉਹਨੂੰ ਪਤਾ। ਆਪਾਂ ਤਾਂ ਬਾਹਰ ਤੋਂ ਆਏ ਹਾਂ, ਇੱਥੇ ਮਾੜੀ ਘਟਨਾ ਜਿਹੜੀ ਹੋਈ ਹੈ ਉਹਦੀ ਨਿੰਦਿਆ ਕਰਨ ਆਏ ਹਾਂ। ਸਿਕਿਉਰਿਟੀ ਬਾਰੇ ਇਹ ਸਰਕਾਰ ਨੂੰ ਪਤਾ ਜਾਂ ਇੱਥੇ ਪ੍ਰਬੰਧਕਾਂ ਨੂੰ ਪਤਾ, ਆਪਾਂ ਨੂੰ ਇਸ ਬਾਰੇ ਕੋਈ ਕਿੰਤੂ
ਜਿਹੜੀ ਪੰਜਾਬ
ਮੈਂ ਇਸ ਬਾਰੇ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ, ਇਹ ਸਰਕਾਰ ਦੀ ਅਖਲਾਕੀ ਜ਼ਿੰਮੇਵਾਰੀ ਹੈ, ਜਿਹੜੇ ਦੋਸ਼ੀ ਨੇ ਕਾਂਡ ਕੀਤਾ ਇੱਥੇ, ਉਹਨਾਂ ਨੂੰ ਫੜ ਕੇ ਜਨਤਾ ਦੇ ਸਾਹਮਣੇ ਪੇਸ਼ ਕਰੇ। ਉਹ ਮੇਰੀ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਨੁਮਾਇੰਦੇ ਆ, ਜਿੰਨੇ ਵਰਕਰ ਹੈ, ਉਹਨਾਂ ਨੇ ਕੱਲ ਪੂਰਾ ਆਪਣੇ ਜੱਦੋ-ਜਹਿਦ, ਪੂਰਾ ਸੰਘਰਸ਼ ਕਰਕੇ ਇੱਥੇ ਦੇ SHO ਪਰਚਾ ਦਰਜ ਕਰਾ ਕੇ ਇਹਨਾਂ ਨੇ ਦਮ ਦਿੱਤਾ। ਉਹ ਕਹਿੰਦੇ ਉਹ ਤਾਂ ਬਿਲਕੁਲ ਸੱਚਾਈ ਗੱਲ ਹੈ, ਉਹ ਸਾਹਮਣੇ ਤੁਹਾਡੇ ਸਾਹਮਣੇ। 15 ਅਗਸਤ ਦੇਸ਼ ਨੂੰ ਇੱਕ ਆਜ਼ਾਦ ਹੋਈ ਦੀ ਦਿਨ ਹੈ, ਉਹਦੇ ਵਿੱਚ ਭੰਗ ਪਾਣੀ ਰੰਗ 'ਚ ਭੰਗ ਹੈ। ਆਪਾਂ ਇਸ ਗੱਲ ਦੇ ਉੱਤੇ ਕਿੰਤੂ ਪਰੰਤੂ ਨਾ ਕਰੀਏ। ਇਹ ਜਵਾਬ ਭਗਵੰਤ ਮਾਨ ਜੀ ਜਾਂ ਉਹਦੇ ਮੰਤਰੀ ਮੰਡਲ ਦਾ ਜਵਾਬ ਹੈ, ਉਹ ਆਪੇ ਸਵੈਮ ਦੇਣ। ਲਾਸਟ 'ਚ ਇਹ ਅਪੀਲ ਕਰਦੇ ਹਾਂ ਵੀ ਆਓ, ਮਾਨਸ ਕੀ ਜਾਤ ਸਭੇ ਮੇਂ ਇੱਕੋ ਪਹਿਚਾਨ ਹੈ, ਅਸੀਂ ਸਾਰੇ ਇੱਕ ਹੈ। हिंसा का अहिंसा से भाईचारा, यही है पैगाम हमारा। ਅਸੀਂ ਸਾਰੇ ਇੱਕ ਦੂਜੇ ਦੇ ਭਾਈ ਹਾਂ, ਆਪਾਂ ਰਲ ਮਿਲ ਕੇ ਰਹੀਏ। ਇੱਥੇ ਜੇ ਕੋਈ ਨਫ਼ਰਤ ਫੈਲਾਉਂਦਾ ਹੈ, ਉਹ ਨਫ਼ਰਤ ਫੈਲਾਉਣੇ ਵਾਲੇ ਨੂੰ ਆਪਾਂ ਨਿੰਦ ਕਰਕੇ ਉਹਦੀ ਨਿਖੇਧੀ ਕਰੀਏ।
ਧੰਨਵਾਦ।